ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਚੱਲਦੀ ਆ ਰਹੀ japji sahib arth bodh ਭਾਗ ਦੇ ਅੰਦਰ ਅੱਜ ਅਸੀਂ ਸਰਵਣ ਕਰਾਂਗੇ। ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਪਰਮਾਤਮਾ ਦੇ ਹੁਕਮ ਦੇ ਵਿੱਚ ਹੈ। ਅਮਰ ਦਾ ਮਤਲਬ ਇੱਥੇ ਅਮਰ ਰਹਿਣ ਵਾਲਾ ਨਹੀਂ, ਅਮਰ ਦਾ ਮਤਲਬ ਹੁਕਮ ਦੇ ਵਿੱਚ। ਅਸੰਖ ਅਮਰ ਕਰ ਜਾਹੇ ਜੋਰ, ਭਾਵ ਕਿ ਪਰਮਾਤਮਾ ਦੇ ਹੁਕਮ ਦੇ ਅੰਦਰ ਐਸੇ ਅਣਗਿਣਤ ਲੋਕ ਚੱਲ ਰਹੇ ਨੇ ਜਿਹੜੇ ਜ਼ੋਰ ਕਰਕੇ, ਜ਼ਬਰ ਕਰਕੇ ਦੂਸਰਿਆਂ ਦੇ ਉੱਤੇ ਵਧੀਕੀਆਂ ਕਰਦੇ ਨੇ ਔਰ ਅੰਤ ਵੇਲੇ ਇੱਥੋਂ ਦੁਖੀ ਹੋ ਕੇ ਜਾਂਦੇ ਨੇ। ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਅਣਗਿਣਤ ਐਸੇ ਲੋਕ ਨੇ ਇਸ ਪਰਮਾਤਮਾ ਦੇ ਕੁਦਰਤ ਦੇ ਅੰਦਰ ਜਿਹੜੇ ਦੂਸਰੇ ਦੀ ਹੱਤਿਆ ਕਰਦੇ ਨੇ, ਖੂਨੀ ਨੇ। ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਸੋ ਅਣਗਿਣਤ ਨੇ ਜਿਹੜੇ ਬਹੁਤ ਵੱਡੇ ਪਾਪ ਕਰ ਰਹੇ ਨੇ, ਇਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੋ ਰਿਹਾ।